ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਯਾਨੀ ਕੁਲਦੀਪ ਸਿੰਘ ਗੜਗੱਜ, ਜਿਹੜਾ ਪਿਛਲੇ ਦਿਨੀ ਬਹੁਤ ਵੱਡੀ ਚਰਚਾ ਦੇ ਵਿੱਚ ਰਹੇ, ਅਕਾਲ ਤਖਤ ਦੇ ਜਥੇਦਾਰ, ਬਾਦਲਾਂ ਨੂੰ ਲੈ ਕੇ ਬਹੁਤ ਸਾਰੇ ਬਿਆਨ ਉੱਠੇ। ਕਹਿੰਦੇ ਜੀ ਤਾਂ ਬਾਦਲਾਂ ਦਾ ਜਥੇਦਾਰ ਹੈ ਜਿਹੜਾ ਕਿ ਕੁਲਦੀਪ ਸਿੰਘ ਗੜਗੱਜ ਹੈ। ਔਰ ਪਿਛਲੇ ਦਿਨੀ ਜਿਹੜੀ ਪੇਸ਼ੀ ਹੁੰਦੀ ਹੈ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਇੱਕ ਕਾਲੇ ਬੈਗ ਨੂੰ ਲੈ ਕੇ ਬਹੁਤ ਚਰਚਾ ਚੱਲੀ ਸੀ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਨਾਲ ਇੱਕ ਬੰਦਾ ਚੱਲ ਰਿਹਾ ਸੀ ਜਿਹੜਾ ਕਿ ਉਹਦਾ ਸਿਕਿਉਰਿਟੀ ਗਾਰਡ ਵੀ ਕਹਿ ਸਕਦੇ ਆ। ਉਹਦੇ ਕੋਲ ਇੱਕ ਕਾਲੇ ਰੰਗ ਦਾ ਬੈਗ ਸੀ। ਔਰ ਮੈਂ ਤੁਹਾਨੂੰ ਕੀ ਕਿਹਾ ਸੀ ਕਿ ਕਾਲੇ ਰੰਗ ਦੇ ਬੈਗ ਦਾ ਮਤਲਬ ਹੈ ਕਾਲਾ ਰੰਗ ਕਿਉਂ ਹੈ, ਔਰ ਦੂਜੇ ਪਾਸੇ ਬੈਗ ਦੇ ਅੰਦਰ ਹੈ ਕੀ ਐਸਾ ਜਿਹੜੀ ਬੈਗ ਦੀ ਚਰਚਾ ਬਹੁਤ ਸਾਰੀ ਹੋ ਰਹੀ ਸੀ। ਪਰ ਉਸ ਕਾਲੇ ਬੈਗ ਦੇ ਅੰਦਰ ਕੀ ਹੈ, ਇਹਦੇ ਉੱਤੇ ਵਿਸਤਾਰ ਪੂਰਵਕ ਚਰਚਾ ਕਰਾਂਗੇ। ਔਰ ਦੂਜੇ ਪਾਸੇ ਗੜਗੱਜ ਕੁਲਦੀਪ ਸਿੰਘ ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਨੇ, ਪੰਜਾਬ ਭਰ ਦੇ ਵਿੱਚ ਹੁਣ ਤੱਕ ਤੁਸੀਂ ਇਹੀ ਸੁਣਿਆ ਚਰਚਾ ਦੇ ਵਿੱਚ ਕਿ ਬਾਦਲਾਂ ਦਾ ਜਥੇਦਾਰ ਹੈ ਕੁਲਦੀਪ ਸਿੰਘ, ਤਾਂ ਜਿਹੜਾ ਗੜਗੱਜ ਸਾਹਿਬ ਬਾਦਲਾਂ ਦੇ ਜਥੇਦਾਰ ਨਹੀਂ, ਬਲਕਿ ਉਹਨਾਂ ਦਾ ਇੱਕ ਬਿਆਨ ਆ ਚੁੱਕਿਆ। ਮੈਂ ਤੁਹਾਨੂੰ ਉਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਕੁਲਦੀਪ ਸਿੰਘ ਗੜਗੱਜ ਨੇ ਇਹ ਤਾਂ ਸਾਬਤ ਕਰ ਦਿੱਤਾ ਕਿ ਮੈਂ ਬਾਦਲਾਂ ਦਾ ਨਹੀਂ, ਮੈਂ ਪੰਥ ਦਾ ਜਥੇਦਾਰ ਹਾਂ। ਇੱਕ ਹੋਰ ਗੱਲ ਬਹੁਤ ਸਾਰੀ ਚਰਚਾ ਦੇ ਵਿੱਚ ਰਹੀ, ਕਹਿੰਦੇ ਜੀ ਕੁਲਦੀਪ ਸਿੰਘ ਗੜਗੱਜ ਦੀ ਸੁਖਬੀਰ ਸਿੰਘ ਬਾਦਲ ਛੁੱਟੀ ਕਰ ਸਕਦੇ ਨੇ, ਉਹ ਨਵਾਂ ਜਥੇਦਾਰ ਲੱਭ ਰਹੇ ਨੇ। ਤਾਂ ਹੁਣ ਕੀ ਇਹ ਸੱਚਾਈ ਸੀ ਜਾਂ ਇਹ ਮਾਮਲਾ ਸੱਚਾ ਸੀ? ਕਿਉਂਕਿ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਇਹ ਹੈ ਕਿ ਬਾਦਲਾਂ ਦਾ ਮੈਂ ਨੁਮਾਇੰਦਾ ਨਹੀਂ ਹਾਂ, ਮੈਂ ਤਾਂ ਪੰਥ ਦਾ ਬੰਦਾ ਔਰ ਪੰਥ ਦਾ ਹੀ ਜਥੇਦਾਰ ਰਹੂੰਗਾ। ਔਰ ਦੂਜੇ ਪਾਸੇ ਹੁਣ ਮੁੱਖ ਮੰਤਰੀ ਦੇ ਬੈਗ ਨੇ ਭਾਜੜ ਪਾ ਦਿੱਤੀ ਹੈ, ਕਿਉਂਕਿ ਬੈਗ ਦੇ ਅੰਦਰ ਬਹੁਤ ਸਾਰਾ ਮਸਲਾ ਹੈ। ਵਿੱਚ ਤਾਂ ਲੋਕ ਇਹ ਵੀ ਕਹਿੰਦੇ ਸੀ, ਕਹਿੰਦੇ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਕਰੀਬ ਉਹਦੇ ਵਿੱਚ ਪੰਨੇ ਨੇ, ਤਾਂ ਉਹਨਾਂ ਨੂੰ ਪੜ੍ਹਦਿਆਂ ਪੜ੍ਹਦਿਆਂ ਕਹਿੰਦੇ ਜੀ ਬਹੁਤ ਟਾਈਮ ਲੱਗ ਜਾਣਾ। ਪਰ ਅੱਜ ਜਿਹੜਾ ਮਾਮਲਾ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ ਉਹ ਹੈਰਾਨ ਕਰ ਦੇਣ ਵਾਲਾ ਐਸਜੀਪੀਸੀ ਦੇ ਮੈਂਬਰਾਂ ਨੂੰ ਔਰ ਦੂਜੇ ਪਾਸੇ ਬਾਦਲਾਂ ਨੂੰ ਬਹੁਤ ਵੱਡੀ ਠੇਸ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਦੂਜਾ ਬਿਆਨ ਆ ਚੁੱਕਿਆ ਹੈ। ਇੱਕ ਬਿਆਨ ਮੈਂ ਤੁਹਾਨੂੰ ਜਥੇਦਾਰ ਕੁਲਦੀਪ ਸਿੰਘ ਦਾ ਸੁਣਾਇਆ ਜਿਹਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਵੀ ਬਿਆਨ ਦੇ ਰਹੇ ਸੀ। ਪਰ ਅੱਜ ਕੁਲਦੀਪ ਸਿੰਘ ਗੜਗੱਜ ਦਾ ਜਿਹੜਾ ਮੈਂ ਤੁਹਾਨੂੰ ਬਿਆਨ ਸੁਣਾਉਂਗਾ ਨਾ, ਇਹ ਬਾਦਲਾਂ ਨੂੰ ਬੜੀ ਹੈਰਾਨੀ ਪਹੁੰਚਾਊਗਾ, ਕਿਉਂਕਿ ਬਾਦਲਾਂ ਨੂੰ ਤਾਂ ਉਹ ਗੱਲ ਚੁਭੂਗੀ ਕਿ ਜਿਹੜਾ ਬੰਦਾ ਉਹਨਾਂ ਨੇ ਰੱਖਿਆ ਜਾਂ ਰਖਾਇਆ ਉਹਨਾਂ ਦੇ ਖਿਲਾਫ ਬੋਲੇ, ਇਹ ਤਾਂ ਹੋ ਨਹੀਂ ਸਕਦਾ। ਪਰ ਕੁਲਦੀਪ ਸਿੰਘ ਗੜਗੱਜ ਨੇ ਇਹ ਸਾਬਤ ਕੀਤਾ ਕਿ ਮੈਂ ਅਕਾਲੀ ਦਲ ਯਾਨੀ ਬਾਦਲਾਂ ਦਾ ਚਮਚਾ ਨਹੀਂ, ਮੈਂ ਤਾਂ ਪੰਥ ਦਾ ਨੁਮਾਇੰਦਾ ਯਾਨੀ ਪੰਥ ਦਾ ਜਥੇਦਾਰ ਹਾਂ। ਪਹਿਲਾਂ ਤੁਹਾਨੂੰ ਜਥੇਦਾਰ ਦਾ ਬਿਆਨ ਸੁਣਾਵਾਂਗੇ ਔਰ ਉਸ ਤੋਂ ਬਾਅਦ ਕਾਲੇ ਬੈਗ ਦੇ ਅੰਦਰ ਕੀ ਮੁੱਦਾ ਹੈ, ਕੀ ਉਹਦੇ ਵਿੱਚ ਐਸੀ ਖਾਮੀ ਹੈ, ਕੀ ਐਸੀ ਡਰਾ ਦੇਣ ਵਾਲੀ ਗੱਲ ਹੈ ਐਸਜੀਪੀਸੀ ਦੇ ਮੈਂਬਰਾਂ ਨੂੰ ਜਾਂ ਬਾਦਲਾਂ ਨੂੰ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਇਹ ਇਹ ਛੋਟਾ ਮਾਮਲਾ ਨਹੀਂ ਹੈ, ਇਹ ਤਾਂ ਉੱਨੀ ਸੌ ਚੁਰਾਸੀ ਤੱਕ ਦੇ ਮਾਮਲੇ ਨੂੰ ਵੀ ਫਰੋਲੂਗਾ। ਸੁਣੋ।
ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜੂਗਾ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ, ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਮਸਲੇ ਹੱਲ ਆ ਸਾਡੇ।
ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੈ?
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜਾ ਹੈਗਾ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ।
ਪੱਤਰਕਾਰ ਨੇ ਸਵਾਲ ਕੀਤਾ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ, ਕਹਿੰਦਾ ਜੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਤੁਹਾਡਾ ਕੀ ਯੋਗਦਾਨ ਹੈ? ਅੱਗੋਂ ਉਹਨਾਂ ਨੇ ਕਿਹਾ, ਕਹਿੰਦਾ ਮੈਂ ਅਕਾਲੀ ਦਲ ਦਾ ਨੁਮਾਇੰਦਾ ਨਹੀਂ ਹੈਗਾ, ਮੈਂ ਤਾਂ ਪੰਥ ਦਾ ਨੁਮਾਇੰਦਾ। ਤਾਂ ਲੋਕ ਤਾਂ ਚਰਚਾ ਦੇ ਵਿੱਚ ਹੁਣ ਇਹ ਕਹਿ ਰਹੇ ਸੀ ਕਿ ਉਹ ਤਾਂ ਬਾਦਲਾਂ ਦੇ ਜਥੇਦਾਰ ਨੇ, ਬਾਦਲਾਂ ਦੇ ਚਮਚੇ ਨੇ। ਬਹੁਤ ਸਾਰੀਆਂ ਗੱਲਾਂ ਅਕਸਰ ਪੰਜਾਬ ਦੇ ਲੋਕ ਇਹ ਗੱਲਾਂ ਕਹਿ ਰਹੇ ਆ ਮੀਡੀਆ ਦੇ ਵਿੱਚ। ਪਰ ਇੱਥੇ ਹੁਣ ਕਹਿਣਾ ਇਹ ਬਣਦਾ ਕਿ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਬਾਦਲਾਂ ਦੇ ਨੁਮਾਇੰਦੇ ਨਹੀਂ ਹੈ। ਤਾਂ ਹੁਣ ਇੱਥੇ ਸੁਖਬੀਰ ਬਾਦਲ ਵੀ ਸੁਣ ਲੇ ਕਿ ਜਿਹੜਾ ਜਥੇਦਾਰ ਹੈ ਨਾ ਉਹ ਤਾਂ ਪੰਥ ਦਾ ਹੈ, ਤਾਂ ਫਿਰ ਲੋਕ ਕਿਉਂ ਕਹਿੰਦੇ ਅਕਾਲੀ ਦਲ ਦਾ? ਜੇ ਵਾਕਈ ਅਕਾਲੀ ਦਲ ਦਾ ਤਾਂ ਫਿਰ ਭਾਈ ਇਹਦਾ ਨਿਬੇੜਾ ਅੱਗੇ ਜਾ ਕੇ ਹੋ ਜਾਣਾ। ਪਰ ਵਿੱਚ ਜਿਹੜੇ ਧਾਮੀ ਵਰਗੇ ਉਹਨਾਂ ਨੂੰ ਵੀ ਹੁਣ ਚਾਹੀਦਾ ਕਿ ਜਥੇਦਾਰ ਦੀ ਰੀਸ ਕਰਨ, ਉਹਨਾਂ ਤੋਂ ਕੁਝ ਸਿੱਖਣ ਕਿ ਭਾਈ ਅਸੀਂ ਅਕਾਲੀ ਦਲ ਦੇ ਨਾ ਤਾਂ ਮੰਚ ਤੇ ਚੜ੍ਹਨਾ, ਨਾ ਅਕਾਲੀ ਦਲ ਦੀ ਅਸੀਂ ਪੁਸ਼ਤ ਪਨਾਹੀ ਕਰਨੀ ਆ, ਨਾ ਅਕਾਲੀ ਦਲ ਦਾ ਪ੍ਰਚਾਰ ਕਰਨਾ, ਅਸੀਂ ਤਾਂ ਸਿਰਫ ਪੰਥ ਦਾ, ਸਿਰਫ ਤਾਂ ਸਿਰਫ ਪੰਥ ਦਾ ਪ੍ਰਚਾਰ ਕਰਾਂਗੇ। ਇਹ ਗੱਲ ਧਾਮੀ ਸਾਹਿਬ ਨੂੰ ਨਿਰਪੱਖ ਕਰਨੀ ਚਾਹੀਦੀ ਹੈ। ਤੇ ਹੁਣ ਕਾਲੇ ਬੈਗ ਤੇ ਆ ਜਾਓ। ਕਾਲਾ ਬੈਗ ਬੜਾ ਚਰਚਾ ਦੇ ਵਿੱਚ ਰਿਹਾ ਔਰ ਬੜਾ ਵਾਇਰਲ ਹੋਇਆ। ਕਹਿੰਦੇ ਜੀ ਮੁੱਖ ਮੰਤਰੀ ਨਾ ਕਾਲਾ ਬੈਗ ਲੈ ਕੇ ਗਏ ਨੇ, ਉਸ ਕਾਲੇ ਬੈਗ ਦੇ ਅੰਦਰ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਵੀ ਕਹਿੰਦੇ ਆ ਵਿੱਚ ਤਾਂ ਕਿ ਪੰਨਿਆਂ ਦੀ ਇੱਕ ਬਹੁਤ ਵੱਡੀ ਗੈਡ ਕਹਿ ਲਓ, ਚਾਹੇ ਉਹਨੂੰ ਫਾਈਲ ਕਹਿ ਲਓ, ਪਰ ਉਹਦੇ ਵਿੱਚ ਮਾਮਲੇ ਕੀ ਕੀ ਨੇ। ਉੱਨੀ ਸੌ ਚੁਰਾਸੀ ਤੱਕ ਉਹ ਮਾਮਲਾ ਚੱਲੂਗਾ, ਯਾਨੀ ਉੱਨੀ ਸੌ ਚੁਰਾਸੀ ਤੱਕ ਉਹ ਮਾਮਲਾ ਜਾਣਾ, ਕਿਉਂਕਿ ਉੱਨੀ ਸੌ ਚੁਰਾਸੀ ਦੇ ਅੰਦਰ ਜਿਸ ਦਿਨ ਮੈਂ ਪਹਿਲਾਂ ਵੀ ਇਹ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਸੇ ਅਕਾਲ ਤਖਤ ਤੇ ਆਪਣਾ ਮੋਰਚਾ ਲਾਈ ਬੈਠੇ ਸੀ। ਬੜੀ ਸੂਝ-ਬੂਝ ਦੇ ਨਾਲ ਇੰਦਰਾ ਗਾਂਧੀ ਦੇ ਨਾਲ ਉਹਨਾਂ ਨੇ ਟੱਕਰ ਲਈ ਹੋਈ ਸੀ, ਸਿੱਧੀ ਸੈਂਟਰ ਗਵਰਨਮੈਂਟ ਦੇ ਨਾਲ।
ਉਸ ਵਕਤ ਕੀ ਹੋਇਆ ਨਾ, ਐਸਜੀਪੀਸੀ ਦੇ ਮੈਂਬਰ ਜਿਹੜੀਆਂ ਅੱਜ ਗੱਲਾਂ ਕਹਿ ਰਹੇ ਆ, ਉਹਦਾ ਅੰਤਰ ਕੀ ਕੀ ਆ, ਉਹ ਤੁਸੀਂ ਜਰਾ ਸਮਝੋ ਇਸ ਗੱਲ ਨੂੰ। ਉਸ ਵਕਤ ਫੌਜਾਂ ਚੜ੍ਹ ਕੇ ਆਈਆਂ ਅਕਾਲ ਤਖਤ ਸਾਹਿਬ ਤੇ, ਉਹਨਾਂ ਨੂੰ ਆਰਡਰ ਦਿੱਤੇ ਗਏ ਇੰਦਰਾ ਗਾਂਧੀ ਦੁਆਰਾ ਕਿ ਤੋਪਾਂ ਚਲਾ ਦਿਓ, ਕਿਉਂਕਿ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਕਿ ਬਾਹਰ ਆ ਜਾਓ, ਪਰ ਕੋਈ ਬਾਹਰ ਨਹੀਂ ਆਇਆ। ਤਾਂ ਉਹਨਾਂ ਨੇ ਆਪਣੀ ਰਣਨੀਤੀ ਤਾਂ ਪਹਿਲਾਂ ਹੀ ਬਣਾਈ ਸੀ ਕਿ ਅਸੀਂ ਤੋਪਾਂ ਚਲਾਵਾਂਗੇ, ਇਸ ਕਰਕੇ ਹੀ ਤੋਪਾਂ ਲੈ ਕੇ ਆਏ ਸੀ। ਉਹ ਕਹਿੰਦੇ ਜੀ ਜਦੋਂ ਇੰਦਰਾ ਗਾਂਧੀ ਦੇ ਆਰਡਰ ਹੋ ਗਏ ਕਿ ਤੋਪਾਂ ਚਲਾ ਦਿਓ, ਔਰ ਇਧਰਲੇ ਪਾਸੇ ਪੰਜਾਬ ਦੇ ਵਿੱਚੋਂ ਟੈਲੀਫੋਨ ਕੌਣ ਕਰ ਰਿਹਾ ਸੀ ਤੇ ਟੈਲੀਫੋਨ ਜਾ ਕਿਹਦੇ ਰਹੇ ਸੀ? ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ। ਤਾਂ ਇੰਦਰਾ ਗਾਂਧੀ ਨੇ ਪੰਜਾਬ ਦੇ ਮੁੱਖ ਮੰਤਰੀ, ਯਾਨੀ ਸੂਬੇ ਦੀ ਸਟੇਟ ਦਾ ਜਿਹੜਾ ਮੁੱਖ ਮੰਤਰੀ ਹੈ, ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਹੈ, ਉਹਦੀ ਗੱਲ ਨੂੰ ਅਹਿਮ ਸਮਝਦੇ ਹੋਇਆਂ ਇਹਨਾਂ ਨੂੰ ਵੀ ਪੁੱਛਿਆ, ਔਰ ਉਹਨਾਂ ਨੇ ਜਦੋਂ ਕਿਹਾ ਕਿ ਭਾਈ ਤੁਸੀਂ ਸਾਡੇ ਬੰਨਿਓ ਅਨੁਮਤੀ ਹੈ, ਤਾਂ ਫਿਰ ਉਹ ਕੰਮ ਹੋ ਗਿਆ। ਅਕਸਰ ਪੁਰਾਣੇ ਬਜ਼ੁਰਗ ਗੱਲਾਂ ਦੱਸਦੇ ਹੀ ਨੇ। ਤਾਂ ਉਸ ਵਕਤ ਤਾਂ ਹੀਰੇ ਜਵਾਹਰਾਤ ਤੋਸ਼ਾਖਾਨੇ ਦੇ ਵਿੱਚੋਂ ਚੋਰੀ ਹੋਏ, ਗੁਰੂ ਦੀਆਂ ਪੋਥੀਆਂ ਸੁਨਹਿਰੀ ਚੋਰੀ ਹੋਈਆਂ, ਚੌਦਾਂ ਜਿਹੜੇ ਕਿ ਹੁਕਮਨਾਮੇ ਗੁਰੂ ਦੇ ਹੱਥੀਂ ਲਿਖੇ ਹੋਏ ਉਹ ਚੋਰੀ ਹੋਏ। ਇਹਨਾਂ ਗੱਲਾਂ ਦੇ ਹਰਜਾਨੇ ਕੌਣ ਭਰੂਗਾ? ਹੁਣ ਇਹੀ ਲੋਕ ਭਰਨਗੇ ਜਿਹੜੇ ਦੋਸ਼ੀ ਨੇ। ਤਾਂ ਦੋਸ਼ੀ ਕੌਣ ਆ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।